ਫਿਲੌਰ ਵਿਖੇ ਪੰਜਾਬ ਸਰਕਾਰ ਵੱਲੋਂ 15 ਅਕਤੂਬਰ ਨੂੰ ਕਰਵਾਈਆਂ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ 'ਚ ਕਾਫੀ ਬੋਲਬਾਲਾ ਹੈ। ਸਰਪੰਚੀ ਖਰੀਦਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਆਪਣੀ ਪਿੰਡ ਦੀ ਪੰਚਾਇਤ ਸਰਬਸਹਿਮਤੀ ਨਾਲ ਚੁਣ ਲਈ ਹੈ। ਪਿੰਡ ਵਾਸੀਆਂ ਨੇ ਡੇਰਾ 108 ਸੰਤ ਬਾਬਾ ਹਰੀਦਾਸ ਗੁਰੂ ਘਰ ਵਿਖੇ ਇਕੱਠੇ ਹੋ ਕੇ ਚੁਣੀ ਗਈ ਨਵੀਂ ਪੰਚਾਇਤ ਦਾ ਹਾਰ ਪਾ ਕੇ ਅਤੇ ਲੱਡੂ ਵੰਡ ਕੇ ਸਵਾਗਤ ਕੀਤਾ ਗਿਆ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਬਾਬਾ ਜੀ, ਕੀ ਨਾਮ ਤੁਹਾਡਾ?
ਬਲਬੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਸੰਤ ਨਗਰ ਜੀ।
ਅੱਜ ਇੱਥੇ ਪੰਚਾਇਤ ਜਿਹੜੀ ਹੈਗੀ ਆ ਸਰਬਸੰਮਤੀ ਨਾਲ ਚੁਣੀ ਗਈ ਆ, ਤੁਸੀਂ ਵੀ ਇੱਥੇ ਮੌਕੇ ਤੇ ਹੈਗੇ ਆ, ਕੀ ਕਹਿਣਾ ਚਾਹੁੰਦੇ ਆ ਉਹ ਪਿੰਡ ਵਾਸੀਆਂ ਨੂੰ ਔਰ ਸਰਕਾਰ ਨੂੰ?
ਅੱਜ ਸਾਡੇ ਸੰਤ ਨਗਰ ਦੀ ਪੰਚਾਇਤ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ ਜੀ ਔਰ ਸਾਰੇ ਹੀ ਪੰਚਾਂ ਨੂੰ, ਸਰਪੰਚ ਨੂੰ ਵਧਾਈਆਂ। ਤਾਂ ਸਾਡੀ ਪੰਚਾਇਤ ਜਿਹੜੇ ਇੱਥੇ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨੀ ਸਹੂਲਤ ਦਿੱਤੀ ਕਿ ਪੰਚਾਇਤਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਚੁਣ ਕੇ ਆਉਣ, ਉਹਨਾਂ ਨੂੰ 5-5 ਲੱਖ ਰੁਪਈਆ ਦਿੱਤਾ ਜਾਊਗਾ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੇ ਸਾਡੇ ਪਿੰਡ ਨੂੰ ਵੀ ਇਸੇ ਤਰ੍ਹਾਂ ਗ੍ਰਾਂਟ ਦੇਣ ਔਰ ਇੱਥੇ ਆਉਣ, ਬਹੁਤ ਹੀ ਵਧੀਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਰ, ਕੀ ਨਾਮ ਤੁਹਾਡਾ?
ਮੈਂ ਰਣਧੀਰ ਸਿੰਘ ਰੰਧਾਵਾ ਜੀ।
ਪਿੰਡ?
ਤੇ ਸੰਤ ਨਗਰ, ਇਸੇ ਪਿੰਡ ਤੋਂ ਸਰ ਮੈਂ।
ਜਿਹੜੀ ਅੱਜ ਇੱਥੇ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਪਿੰਡ ਵਾਸੀਆਂ ਨੂੰ?
ਪਹਿਲਾਂ ਤਾਂ ਜੀ ਸਾਰੇ ਸਾਡੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜਾ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਤੇ ਸਾਰੇ ਵਧਾਈ ਦੇ ਪਾਤਰ ਹੈ। ਤੇ ਨੰਬਰ 2 ਤੇ ਸਰਕਾਰ, ਪੰਜਾਬ ਸਰਕਾਰ ਹੈ ਜੀ, ਬਹੁਤ ਵਧੀਆ ਜਿਹੜਾ ਉਹਨਾਂ ਨੇ ਅਨਾਉਂਸ ਕੀਤਾ ਸਰਬਸੰਮਤੀ ਲਈ 5 ਲੱਖ ਰੁਪਏ ਦੀ ਗ੍ਰਾਂਟ, ਤੇ ਉਹ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਇਹ ਦੂਜੀ ਵਾਰੀ ਸਰਬਸੰਮਤੀ ਹੋਈ ਆ ਤੇ ਸਾਨੂੰ ਗ੍ਰਾਂਟ ਦਿੱਤੀ ਜਾਵੇ ਜੀ। ਬੜੇ ਧੰਨਵਾਦੀ ਹੋਵਾਂਗੇ ਪੰਜਾਬ ਸਰਕਾਰ ਦੇ, ਸਪੈਸ਼ਲੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ।